Sarbjit sangrurvi ਦੀ ਰਚਨਾ। ਕਰਨੀਆਂ ਗੱਲਾਂ ਹੁਣ ਮੈਂ ਤਾਂ ਸੱਚੀਆਂ, ਕਰਨੀਆਂ ਗੱਲਾਂ ਮੈਂ ਤਾਂ ਹੁਣ ਸੱਚੀਆਂ, ਸੁਣ ਸੁਣ ਜਾਣ ਚਾਹੇ ਕਈ ਰੂਹਾਂ ਮੱਚੀਆਂ। ਨਾ ਕਰਨੀਆਂ ਗੱਲਾਂ ਕੋਈ ਕੋਲੋਂ ਬਣਾ ਕੇ ਜੀ, ਨਾ ਕਰਨੀਆਂ ਗੱਲਾਂ ਕੋਈ ਕੋਲੋਂ ਬਣਾ ਕੇ ਜੀ, ਨਾ ਹੀ ਸੁਣਾਣੀਆਂ ਮੈਂ ਮਸਾਲੇ ਲਗਾ ਕੇ ਜੀ, ਨਾ ਹੀ ਸੁਣਾਣੀਆਂ ਮੈਂ ਮਸਾਲੇ ਲਗਾ ਕੇ ਜੀ। ਕਿਹੜੇ ਕਿਹੜੇ ਹਾਕਮਾਂ ਨੇ ਜਨਤਾ ਲੁੱਟ ਖਾਈ ਜੀ, ਹਰ ਕੋਈ ਜਾਣਦਾ ਏ ਇਹਨਾਂ ਦੀ ਸੱਚਾਈ ਜੀ। ਕਿਹੜੇ ਕਿਹੜੇ ਹਾਕਮਾਂ ਨੇ ਜਨਤਾ ਲੁੱਟ ਖਾਈ ਜੀ, ਹਰ ਕੋਈ ਜਾਣਦਾ ਏ ਇਹਨਾਂ ਦੀ ਸੱਚਾਈ ਜੀ। ਆਮ ਆਦਮੀ ਨੂੰ ਦੱਸੋ ਕਿਉਂ ਤੰਗ ਕਰਿਆ, ਆਪਣੇ ਹੀ ਪੈਸੇ ਲੀਏ ਦਿਨ ਰਾਤ ਮਰਿਆ। ਹੋਇਆ ਏ ਲਾਭ ਦੱਸੋ ਸਾਨੂੰ ਕਿਸ ਗੱਲ ਦਾ, ਹੋਇਆ ਏ ਲਾਭ ਦੱਸੋ ਸਾਨੂੰ ਕਿਸ ਗੱਲ ਦਾ, ਨਾ ਹੋਇਆ ਹੱਲ ਹਾਲੇ ਮਸਲਾ ਜੋ ਕੱਲ੍ਹ ਦਾ। ਕਰਦਾ ਨਾ ਨਿੰਦਾ ਨਾਹੀ ਕਰਾਂ ਵਡਿਆਈ ਜੀ, ਕਰਦਾ ਨਾ ਨਿੰਦਾ ਨਾਹੀ ਕਰਾਂ ਵਡਿਆਈ ਜੀ, ਆਖਦਾ ਹਾਂ ਗੱਲ ਉਹੀ ਜੋ ਦਿਲ ਆਈ ਜੀ, ਆਖਦਾ ਹਾਂ ਗੱਲ ਉਹੀ ਜੋ ਦਿਲ ਆਈ ਜੀ। ਕਾਲਾ ਧਨ ਦੇਖੋ ਕਿਵੇਂ ਚਿੱਟਾ ਕਰਿਆ, ਕਾਲਾ ਧਨ ਦੇਖੋ ਕਿਵੇਂ ਚਿੱਟਾ ਕਰਿਆ, ਕਾਲਾ ਧਨ ਦੇਖੋ ਕਿਵੇਂ ਚਿੱਟਾ ਕਰਿਆ। ਮਰਿਆ ਕਰਜ਼ਾਈ ਕੋਈ ਖਾ ਚਿੱਟਾ ਮਰਿਆ, ਮਰਿਆ ਕਰਜ਼ਾਈ ਕੋਈ ਖਾ ਚਿੱਟਾ ਮਰਿਆ।